ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੀ ਤੇ ਤੁਹਾਨੂੰ ਦਿਖਾਵਾਂਗੇ ਤੁਹਾਨੂੰ ਗੱਭਣਾ ਵਹਿੜਾਂ ਤੇ ਦੰਦਾਂ ਦੇ ਵਿੱਚ ਵਹਿੜਾਂ ਗਈਆਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ ਜੀ।
ਪਿੰਡ ਰਾਉਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਆਪਣੀ ਪੈ ਗਈ ਨਿਹਾਲ ਸਿੰਘ ਵਾਲਾ, ਹਨਾ?
ਮੋਗਾ ਜੀ। ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੇਰਾ ਨੰਬਰ ਹੈਗਾ 96536 01192।
96537 01192।
01192।
ਆਪਣਾ ਵਪਾਰ ਦਾ ਕੰਮ ਹੈ?
ਹਾਂਜੀ, ਵਪਾਰ ਦਾ ਕੰਮ।
ਠੀਕ ਹੈ, ਚਾਰ ਵਹਿੜਾਂ ਦਿਖਾਵਾਂਗੇ, ਲਾਸਟ ਤੇ ਸੂਈ ਵੀ, ਤਿੰਨ ਗੱਭਣਾ।
ਹਾਂਜੀ ਹਾਂਜੀ।
ਪਹਿਲਾ ਨੰਬਰ ਵਹਿੜ ਦੇਖਦੇ ਹਾਂ ਜੀ, ਕਿਹੜਾ ਸੂਆ ਸੂੰਦੀ ਹੈ?
ਇਹ ਦੋ ਦੰਦ ਆ ਵੱਛੀ, ਪਹਿਲਾ ਸੂਆ ਜੀ।
ਦੋ ਦੰਦ, ਪਹਿਲਾ ਸੂਆ।
ਹਾਂ, ਜਮਾਂ ਗਾਰੰਟੀ ਹੈ ਜੀ, ਆਪਾਂ ਚੈੱਕ ਵੀ ਕਰਾ ਦਿੰਦੇ।
ਦੰਦ ਚੈੱਕਾ ਦੇਖੇ ਵੇ। ਸੋ ਵੀਰੋ ਮੂੰਹੋਂ ਦੋ ਦੰਦ, ਸੋ ਦੰਦ ਦੇਖ ਸਕਦੇ ਹੋ ਪਹਿਲਾਂ।
ਇਧਰ
ਕਰੀ ਮੜਾ ਥੋੜਾ ਥੱਲੇ ਨੂੰ।
ਲੈ।
ਬਸ ਠੀਕ ਆ, ਓਕੇ ਆ ਜਮਾ। ਸੋ ਦੋਂਦੀ ਆ ਤੇ ਲਗਭਗ ਮੇਰੇ ਹਿਸਾਬ ਨਾਲ ਤਿਆਰੀ ਹੀ ਲੱਗਦੀ ਹੈ ਹਨਾ।
ਤਿਆਰੀ ਹੈ ਬਾਈ, ਸੂਪੂਗੀ 2-4 ਘੰਟਿਆਂ ਦੇ ਵਿੱਚ ਵਿੱਚ।
ਇਹ ਆਪਾਂ ਲੋਕਲ ਇਹਦੇ ਫਾਰਮ ਚ ਹੋਈ ਹੈ?
ਨਹੀਂ, ਫਾਰਮ ਚਵਾਈ ਵੀ ਹੈ ਬੱਚੀ, ਤਕਰੀਬਨ ਜ਼ਿਆਦਾਤਰ ਮਾਲ ਆਪਣਾ ਫਾਰਮ ਵਾਲਾ ਹੀ ਹੁੰਦਾ ਬਾਈ।
ਠੀਕ ਹੈ, ਕੀ ਇਹਦਾ ਰਿਕਾਰਡ ਅੰਦਾਜ਼ਾ?
ਹਾਂ, ਰਿਕਾਰਡ ਸਾਰਾ ਮਿਲ ਜਾਊਗਾ, ਕੋਈ ਗੱਲ ਨਹੀਂ, ਜਿਹਨੂੰ ਬੰਦੇ ਨੂੰ ਪਸੰਦ ਹੋਈ।
ਜਿਹੜਾ ਇਹਦੇ ਸੀਮਨ ਲੱਗਿਆ ਸਾਰਾ ਦੱਸਾਂਗੇ।
ਹਾਂ, ਸਾਰਾ ਕੁਝ ਦੇਵਾਂਗੇ ਬਾਈ, A to Z ਮਿਲੂਗਾ ਇਹਦਾ।
ਇਹ ਤੋਂ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ 40 ਕਿਲੋ ਵੱਛੀ ਨੇ ਆਰਾਮ ਨਾਲ ਚੋਣਾ ਬਾਈ, ਤੂੰ ਆਪ ਹੀ ਦੇਖ ਲੈ ਵੀ ਐਡਾ ਕੱਦ ਵੱਡ ਤੇ ਸਾਫ ਸਫਾਈ ਇੰਨੀ ਹੁੰਦੀ ਨਹੀਂ ਗੀ ਗਾਂ, ਬਹੁਤ ਜ਼ਿਆਦਾ ਚੰਗੀ ਵੱਛੀ ਆ।
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠਦਾ ਚੰਗਾ, ਬਾਹਰ ਨੂੰ ਤੋਰ ਦੇ ਇੱਧਰ ਨੂੰ। ਤੇ ਜਮਾ ਹੀਰਾ ਹੀ ਆ। ਪਹਿਲੇ ਨੰਬਰ ਤੇ ਪਲੂਣ, ਦੋ ਦੰਦ, ਦੰਦ ਚੈੱਕ ਪਾਸ ਆ ਜਮਾ ਤੇ ਕੱਦ ਬੈੱਡ ਫੁੱਲ ਆ। ਸਾਈਜ਼ ਵਗੈਰਾ ਤੇ ਬਾਡੀ ਬਣਤਰ ਵਗੈਰਾ ਇਹਦੀ ਪੂਰੀ ਓਕੇ ਆ। ਪਹਿਲਾ ਸੂਆ ਸੂੰਦੀ ਪਈ ਆ, ਫਾਰਮ ਵਾਲੀ ਵਹਿੜ ਆ। ਜਿਹੜੇ ਸੀਮਨ ਦੀ ਆਪ ਆ, ਜਿਹੜਾ ਇਹਦਾ ਸੀਮਨ ਲੱਗਿਆ ਵਾ, ਸਾਰਾ ਤੁਹਾਨੂੰ ਵੀਰ ਬਾਇਓ ਡਾਟਾ ਲੈ ਕੇ ਦੇ ਦੂਗਾ। ਲਗਭਗ ਤਿਆਰੀ ਦੇ ਵਿੱਚ ਹੀ, ਇੱਕ ਅੱਧਾ ਦਿਨ ਕੱਢ ਜੇ ਤਾਂ ਕੱਢ ਜੇ, ਵੀ ਤੁਹਾਨੂੰ ਪਤਾ ਜੇ ਪਸ਼ੂ ਉੱਪਰੇ ਥਾਂ ਆ ਜੇ ਸੂਈ ਪੈਂਦਾ ਹੁੰਦਾ। ਬਾਕੀ ਨਵਾਈ ਧਵਾਈ ਆ ਵੀਰ ਨੇ ਹੁਣ ਇਹ ਤੇ ਸਾਫ ਸੁਥਰੀ ਆ ਪੂਰੀ, ਫਿਟਿੰਗ ਵਾਲਾ ਲੇਵਾ ਜਮਾ, ਪੂਰੀ ਫੁੱਲ ਬਰੀਡ ਦੇ ਵਿੱਚ ਆ ਗਈ ਤੇ ਥਣ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ।
ਬਾਕੀ ਇਹ ਚੌਥੀ ਜਨਰੇਸ਼ਨ ਚ ਆ ਗਈ।
ਠੀਕ ਹੈ, ਉਹਨਾਂ ਦੇ ਚਾਰ ਮੰਨ ਕੇ।
ਹਾਂ, ਬਹੁਤ ਜ਼ਿਆਦਾ ਚੰਗੀਆਂ ਵੱਛੀਆਂ ਉਹਨਾਂ ਕੋਲੇ ਸਾਰੀਆਂ।
ਠੀਕ ਹੈ, ਚੰਗੇ ਫਾਰਮ ਚ ਆਈ ਹੈ ਹਨਾ।
ਹਾਂ, ਬਹੁਤ ਜ਼ਿਆਦਾ।
ਬਾਕੀ ਸਾਈਜ਼ ਵਗੈਰਾ ਬਿਊਟੀ ਵਗੈਰਾ ਪੂਰੀ ਓਕੇ ਹੈ ਜਮਾ।
ਹਾਂਜੀ ਹਾਂਜੀ।
ਤੇ ਜਿਹੜੀ 2 ਨੰਬਰ ਵੱਛੀ ਦੇਖਦੇ ਆ ਖੜੀ ਆਪਾਂ,
ਇਹ ਗੱਭਣ ਆ ਜੀ, ਅਜੇ ਲੈ ਜੂਗੀ 10 ਦਿਨ।
10 ਦਿਨ ਸੂਣ ਚ ਬਾਕੀ। ਸੂਆ ਕਿਹੜਾ ਸੂੰਦੀ ਆ?
ਸੂਆ ਪਹਿਲਾਂ ਹੀ ਆ, ਹੈ 6 ਦੰਦ।
ਵੱਡੀ ਹੋ ਕੇ ਬਣੀ ਹੈ ਹਨਾ।
ਹਾਂ, ਸੀਲ ਸਾਊ ਬਹੁਤ ਆ ਬਾਈ, ਜਿਵੇਂ ਮਰਜ਼ੀ ਬਹਿ ਜਾ।
ਤੇ ਇਹ ਬਾਕੀ ਐ ਲੱਤਾਂ ਚੌੜੀਆਂ ਕਰਕੇ ਖੜਦੀ ਆ ਜਮਾ।
ਲੈ। ਹਾਂ,
ਇਹ ਤੋਂ ਕਿੰਨਾ ਕੁ ਦੁੱਧ ਵਾਲਾ ਅੰਦਾਜ਼ਾ ਲਾ ਸਕਦੇ ਆਪਾਂ?
ਦੁੱਧ 25 ਕਿਲੋ ਆਰਾਮ ਨਾਲ ਚਵਾ ਦੂ ਬਾਈ।
ਰੇਟ ਵਾਜਬ ਹੋਊਗਾ?
ਰੇਟ ਜਮਾਂ ਜਾਇਜ਼ ਹੋਣਗੇ, ਆਪਾਂ ਦੇ ਕੇ ਤੋਰਾਂਗੇ ਜਿਹੜਾ ਭਰਾ ਆਊਗਾ ਜੀ।
ਠੀਕ ਹੈ, ਰੇਟ ਸਾਰੇ ਫੋਨ ਤੇ ਕਰਾਂਗੇ।
ਹਾਂ, ਫੋਨ ਤੇ ਰੇਟ ਹੋਣਗੇ।
ਸੋ ਵੀਰੋ ਰੇਟ ਹੋਣਗੇ ਫੋਨ ਤੇ, ਵੀਰ ਕਹਿੰਦਾ ਬਿਲਕੁਲ ਵਾਜਬ ਹੋਣਗੇ, ਦੇ ਕੇ ਤੋਰਾਂਗੇ।
ਦੂਜੇ ਨੰਬਰ ਵਾਲੀ ਜਿਹੜੀ ਵੱਛੀ ਆ, 25 ਕਿਲੋ ਦੁੱਧ ਮੰਨ ਕੇ ਇਹਨੂੰ ਲੈ ਸਕਦੇ ਹੋ। ਕੱਦ ਕਾਠ ਚੰਗਾ, ਬਿਊਟੀ ਵਗੈਰਾ ਚੰਗੀ ਆ, ਵੱਡੀ ਹੋਈ ਬਣੀ ਆ, ਮੂੰਹੋਂ ਛੇ ਦੰਦ ਆ ਤੇ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਬਿਊਟੀ ਵਗੈਰਾ ਫੁੱਲ ਆ ਤੇ ਸ਼ਾਈਨਿੰਗ ਵਗੈਰਾ ਪਿੰਡੇ ਤੇ ਪੂਰੀ ਵਧੀਆ ਹੈਗੀ ਤੇ ਕੱਦ ਕਾਠ ਓਕੇ ਜਮਾ। 25 ਕਿਲੋ ਦੁੱਧ ਮੰਨ ਕੇ ਇਹਨੂੰ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਸੋ ਦੇਖੋ ਫੇਸ ਕੁਆਲਿਟੀ ਵਗੈਰਾ।
ਬਾਕੀ ਬਾਈ ਜਿੱਦਾਂ ਸੂਗੀ ਬਸ ਦੱਸੂਗੀ ਇਹ ਵੀ ਵਾਕਈ ਵੀ ਹਾਂ ਮੈਂ ਹੈਗੀ ਆ।
ਸੋ ਜਾਇਜ਼ ਗੱਲ ਆ, ਹਾਲੇ ਕਹਿੰਦੇ ਸ਼ੇਰ ਚੋਂ ਪੂਣੀ ਕੱਤੀ ਐ ਇਹਨੇ ਤੇ ਪੂਰੀ ਸਾਫ ਸੁਥਰੀ ਜਮਾ। ਸੋ ਦੇਖੋ ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦਾ ਆ, ਕੱਦ ਬੈੱਡ ਇਹਦਾ ਵੀ ਚੰਗਾ, ਝੋਲੀ ਦੇਖ ਸਕਦੇ ਨੇੜੇ ਤੋਂ, ਪੂਰੇ ਚੰਗੇ ਥਣ ਲੇਵੇ ਦੀ। ਪਹਿਲਾ ਸੂਆ ਪਲੂਣ ਸੂੰਦੀ ਪਈ ਆ, ਦਿਨ ਹਲੇ ਕੁਝ ਲੈਂਦੀ 8-10। ਅੱਗੇ ਗੱਲ ਕਰਦੇ ਹੁਣ ਆਪਾਂ ਤੀਜੇ ਨੰਬਰ ਵਾਲੀ ਦੀ। ਇਹ ਕਿਹੜਾ ਸੂਆ?
ਇਹ ਪਹਿਲਾਂ ਹੀ ਇਹ ਆ ਬਾਈ, ਇਹ ਚਾਰ ਦੰਦ ਆ ਜੀ। ਹਜੇ ਇਹ ਘੱਟੋ ਘੱਟ 15 ਦਿਨ ਦੇ ਲਮਸਮ ਲੈ ਜੂਗੀ।
ਇਹ 15 ਦਿਨ ਬਾਕੀ ਸੂਣ ਚ।
ਹਾਂਜੀ ਹਾਂਜੀ।
ਇਹ ਤੋਂ ਦੁੱਧ ਵਾਲਾ ਅੰਦਾਜ਼ਾ ਹੈ ਕੀ ਲਾ ਸਕਦੇ ਹੋ?
ਦੁੱਧ 30 ਤੋਂ ਬਾਹਰ ਵੱਛੀ ਚਵਾਊਗੀ ਜੀ, 35 36 ਕਿਲੋ ਜੇ ਵਧੀਆ ਕੇਅਰ ਕਰਨ ਵਾਲਾ ਬੰਦਾ ਹੈ।
ਠੀਕ ਹੈ,
35 ਕਿਲੋ ਵੱਛੀ ਨੇ ਆਰਾਮ ਨਾਲ ਚਵਾ ਦੇਣਾ, ਜੇ ਮਖਿਆਲ ਹੀ ਮਾਰਦੀ ਜਮਾ ਚੀਹ ਵੀ ਹੈ।
ਠੀਕ ਹੈ।
ਹਾਂ
ਸੋ ਵੀਰੋ ਪਹਿਲਾ ਸੂਆ ਸੂੰਦੀ ਆ, ਮੂੰਹੋਂ ਚਾਰ ਦੰਦ ਆ ਤੇ ਫੇਸ ਕੁਆਲਿਟੀ ਦੀ ਚੰਗੀ ਆ ਹਨਾ।
ਹਾਂਜੀ ਹਾਂਜੀ।
ਕੰਨ ਕੁੰਨ ਦੇਖੋ ਨਿੱਕਾ ਨਿੱਕਾ।
ਬਹੁਤ ਚੰਗੀਆਂ ਵੱਛੀਆਂ ਜੇ ਇੱਕ ਬੰਦੇ ਨੇ ਫਾਰਮ ਵਾਲੇ ਲੈ ਲਈਆਂ, ਜੋਟਾ ਬਹੁਤ ਨਜਾਇਜ਼ ਚੰਗੀਆਂ ਵਹਿੜਾਂ ਦੋਨੇ।
ਸੋ ਜਾਤ ਬਰੀਡ ਪੂਰੀ ਆ ਜਮਾ, ਮੰਨ ਕੇ ਚੱਲੋ ਹਵਾਨੇ ਤੇ ਲਾਲੀਆਂ ਤਾਂ ਮਾਰਨੀਆਂ ਮਾਰਨੀਆਂ, ਇਹਦੀ ਸਕਿਨ 'ਚ ਵੀ ਲਾਲੀਆਂ ਮਾਰੀ ਜਾਂਦੀਆਂ, ਬਰੀਡ ਬਰੀਡ ਆ ਪੂਰੀ ਜਮਾ। ਦਿਨ ਇਹ ਵੀਰੇ ਲੈ ਜੂ 10 ਹਨਾ ਹਜੇ, ਸੋ ਕੱਚੀ ਆ।
ਆਰਾਮ ਨਾਲ 15 ਦਿਨ ਦੇ ਲਮਸਮ ਲੈ ਜਾਓ ਬਾਈ ਬੱਚੇ।
ਠੀਕ ਆ, 10 ਤੋਂ 15 ਦੇ ਵਿੱਚ ਵਿੱਚ ਲਊ ਹਨਾ।
ਕੱਦ ਦੇਖ ਲਓ ਤੁਸੀਂ ਹੁਣ, ਮੇਰਾ 6 ਫੁੱਟ ਕੱਦ ਆ।
ਸੋ ਜਮਾ ਕਿਆ ਵਾ ਤਾਂ ਮੂਸੇ ਵਾਲੇ ਵਾਂਗੂ ਦੂਰੋਂ ਖੜੀ ਕੱਲੀ ਹੋਈ ਦੀਂਦੀ ਆ ਤੇ ਕੱਦ ਕਾਠ ਫੁੱਲ ਆ ਇਹਦਾ, ਸਾਈਜ਼ ਵਗੈਰਾ ਤੇ ਹਵਾਨਾ ਰੱਖੂ ਪੂਰਾ ਫਿੱਟ ਫਾਟ। ਜਿੱਦਾਂ ਦਾ ਹਵਾਨਾ ਇਹਦੇ ਵੱਛੀ ਤੇ ਲੱਗਿਆ ਵਾ, ਚਾਹੇ ਆਪਾਂ 10 ਸੂਏ ਪੀਲੇ, ਨਾ ਤਾਂ ਇਹ ਬੁੱਢਾਪਣ ਸ਼ੋਅ ਕਰੇ ਤੇ ਨਾ ਇਹਦੇ ਆਪਾਂ ਨੂੰ ਮਸਟੈਟਿਕ ਦੇ ਚਾਂਸ ਬਹੁਤ ਘੱਟ ਹੁੰਦੇ ਆ, ਕਿਉਂਕਿ ਜਿੰਨਾ ਹਵਾਨਾ ਫਿੱਟ ਫਾਟ ਹੋਵੇ ਉਸ ਓਨਾ ਹੀ ਖੈਰ ਮੰਨ ਕੇ ਚੱਲੋ ਦੁੱਧ ਨੂੰ ਚੰਗਾ ਰਹਿੰਦਾ ਤੇ ਬਿਮਾਰੀ ਤੋਂ ਵੀ ਰਹਿਤ ਰਹਿੰਦਾ ਹੈਗਾ। ਅੱਗੇ ਜਿਹੜੀ 4 ਨੰਬਰ ਆਪਾਂ ਵੱਛੀ ਸੂਈ ਵੀ ਦੇਖਦੇ ਹਾਂ ਜੀ, ਕਿਹੜਾ ਸੂਆ?
ਇਹ ਅੱਜ ਸੁਬਾਹ ਦੀ ਸੂਈ ਹੈ ਜੀ।
ਸੂਆ ਕਿਹੜਾ?
ਸੂਆ ਦੂਜਾ ਹੀ, 6 ਦੰਦ ਦਾ ਜੀ।
ਜੇਰੇ ਦੀ ਆ ਪਈ ਆ।
ਜੇਰ ਆ ਪਈ ਆ ਜੀ, ਬਿਲਕੁਲ ਸਾਫ ਆ।
ਬੱਚਾ ਕੀ ਦੇਦਾ ਇਹਨੇ?
ਬੱਚਾ ਹੈ ਜੀ ਮਗਰੇ ਦੇ।
ਕਿੰਨਾ ਕੁ ਅੰਦਾਜ਼ਾ ਦੁੱਧ ਵਾਲਾ ਆਪਾਂ ਨੂੰ?
ਦੁੱਧ 30 32 ਕਿਲੋ ਆਰਾਮ ਨਾਲ ਚਵਾ ਦੂ ਬੱਚੀ ਬਾਈ।
ਪਲੂਣ ਦਾ ਕਿੰਨਾ ਕੁ ਦੱਸਿਆ ਜੀ ਮਾਲਕ ਨੇ?
ਦੁੱਧ 28 29 ਕਿਲੋ ਪਹਿਲੇ ਸੂਏ ਦਿੱਤਾ ਵਾ।
ਆਪਾਂ ਮੰਨ ਕੇ ਚੱਲੇ ਵੀ 28 ਮੰਨ ਕੇ ਬੇਸ਼ੱਕ ਲੈ ਲੇ ਚਾਹੇ ਬੰਦਾ।
ਹਾਂ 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 ਬਾਈ ਆਰਾਮ।
ਚੋਣ ਚ ਇੱਕ ਨੰਬਰ ਆ, ਬੋਲਾ ਚੋਇਆ ਕੁਛ ਕਿ ਚੋਇਆ ਨਹੀਂ?
ਬਹੁਤ ਚੰਗਾ ਹੈ ਬਾਈ। 5-6 ਕਿਲੋ ਚੋਦਾ ਸੀਗਾ ਬਾਈ, ਫਿਰ ਬਹਿੰਦੀ ਨਹੀਂ ਸੀਗੀ।
ਠੀਕ ਠੀਕ ਹੈ,
ਬਾਕੀ ਸੀਲ ਸਾਊ ਆ, ਜਿਵੇਂ ਮਰਜ਼ੀ ਐ ਬਹਿ ਜਾਓ।
ਠੀਕ ਹੈ। ਧਾਰਾਂ ਧੁਰਾ ਓਕੇ ਜਮਾ ਹਨਾ।
ਜਮਾ ਜਮਾ ਮੈਂ ਕਹਿੰਦਾ 101% ਆ ਬਾਈ।
ਠੀਕ ਹੈ। ਸੋ ਧਾਰਾਂ ਦੇਖੋ ਜਮਾ ਗਰਨੇ ਵਾਂਗੂ ਵਰਦੀ ਆ, ਮੂੰਹ ਲਸਣਾ ਜੇ ਮਾਰਦੀ ਬਸ ਠੀਕ ਆ, ਓਕੇ। ਤੇ ਇਹ ਸੋ ਵੀਰੋ ਪਿੱਛੇ ਇਹਦੇ ਬੱਚਾ, ਸੂਈ ਸਵਾਈ ਆ, ਜੇਰੇ ਦੀ ਟੋਕਰੇ 'ਚ ਪਈ ਆ ਤੇ ਸੂਆ ਸੂਆ ਦੂਜਾ, 28 27 30 28, ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈਏ, ਚਾਹੇ ਕਰ ਲਈਏ ਹੱਥੀ ਇਹਦੀ।
ਬਾਕੀ ਖਾਣ ਖੂਣ ਬਹੁਤ ਚੰਗਾ ਲੱਗਿਆ ਬਾਈ ਮੈਡਮ।
ਸੋ ਵੀਰੋ ਕੱਦ ਬੈੱਡ ਵਗੈਰਾ ਦੇਖੋ ਸਾਫ ਸੁਥਰਾ, ਚੰਗੀ ਜਿੰਦ ਜਾਨ ਪਲੱਸ ਬਿਊਟੀ ਆ ਤੇ ਦੂਜਾ ਸੂਆ ਸੂਈ ਸਵਾਈ, ਜੇਰ ਵਗੈਰਾ ਡਨ, ਪਿੱਛੇ ਬੱਚਾ ਇਹਦੇ ਮੇਲ ਕਾਫ ਆ ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ ਜਮਾ ਸਾਫ ਸੁਥਰੀ ਆ, ਮੁੱਠੀ ਵਾਲਾ ਥਣ ਆ ਜਮਾ। 25 ਤੋਂ ਲੈ ਕੇ 30 ਕਿਲੋ ਦੇ ਵਿੱਚ ਵਿੱਚ ਦੁੱਧ ਤੇ ਚੱਲੂਗੀ, ਚੰਗੀ ਕੇਅਰ ਕਰਨ ਵਾਲਾ ਵੀਰ ਹੋਵੇ।
ਤੇ ਬਾਈ ਜੀ ਨੰਬਰ ਬੋਲਿਓ ਦੁਬਾਰੇ ਆਪਣਾ।
9656301192।
ਰੇਟ ਵਾਜਬ ਜਿਹੜਾ ਆ ਕੇ ਦੇ
ਜਮਾਂ ਜਾਇਜ਼ ਹੋਣਗੇ ਬਾਈ, ਆਪਣਾ ਕੰਮ ਇਹ ਆ ਵੀ 5-7000 ਰੁਪਏ ਆਪਾਂ ਲੈਨੇ ਨਫੇ ਦਾ।
ਠੀਕ ਹੈ,
ਹਾਂ, ਬਾਕੀ ਐ ਨਹੀਂਗਾ ਵੀ ਇਹ ਦੁੱਗਣੇ ਮੰਗੀ ਜਾਓ ਤਿੱਗਣੇ ਮੰਗੀ ਜਾਓ, ਉਹ ਕੰਮ ਆਪਣਾ ਹੈ ਨਹੀਂਗਾ।
ਜਾਇਜ਼ ਗੱਲ ਹੈ।
ਹਾਂ, ਆਪਾਂ ਮਾਲ ਵੱਧ ਵੇਚਣਾ ਹੁੰਦਾ ਵੀ ਕੋਈ ਚੱਕਰ ਨਹੀਂ।
ਠੀਕ ਹੈ। ਸੋ ਪਿੰਡ ਰਾਊਕੇ ਕਲਾਂ ਹਨਾ, ਜ਼ਿਲ੍ਹਾ ਮੋਗਾ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।